ਹਾਂਜੀ, ਸਟਾਰਟ। ਜਦੋਂ ਮੋਦੀ ਸਰਕਾਰ ਨੇ ਭਾਰਤੀ ਸੰਵਿਧਾਨ 'ਚ ਜੰਮੂ ਕਸ਼ਮੀਰ ਨੂੰ ਵਿਸ਼ੇਸ਼ ਦਰਜਾ ਦੇਣ ਵਾਲੀ ਧਾਰਾ ਤਿੰਨ ਸੌ ਸੱਤਰ ਏ, ਪੈਂਤੀ ਏ ਨੂੰ ਸਮਾਪਤ ਕਰਕੇ ਪ੍ਰਾਂਤ ਨੂੰ ਦੋ ਕੇਂਦਰ ਪ੍ਰਸ਼ਾਸਿਤ ਸੂਬਿਆਂ 'ਚ ਤਬਦੀਲ ਕੀਤਾ, ਉਸ ਸਮੇਂ ਆਮ ਲੋਕਾਂ ਨੂੰ ਇਸ ਕਦਮ ਦੇ ਪਿੱਛੇ ਛੁਪੇ ਹੋਏ ਆਰ ਐਸ ਐਸ ਤੇ ਮੋਦੀ ਸਰਕਾਰ ਦੇ ਗੁਪਤ ਏਜੰਡੇ ਦੀ ਅਸਲੀਅਤ ਦਾ ਸ਼ਾਇਦ ਪੂਰਾ ਗਿਆਨ ਨਹੀਂ ਸੀ ਡੰਡੀ। ਪਰ ਜਿਵੇਂ ਜਿਵੇਂ ਮੋਦੀ ਸਰਕਾਰ, ਜੋ ਸਾਮਰਾਜੀ ਤੇ ਕਾਰਪੋਰੇਟ ਘਰਾਣਿਆਂ ਦੇ ਹਿੱਤਾਂ ਦੀ ਪਹਿਰੇਦਾਰੀ ਕਰ ਰਹੀ ਹੈ, ਨਵੇਂ ਨਵੇਂ ਕਾਨੂੰਨ, ਰਾਜਨੀਤਿਕ ਪੈਂਤੜੇ ਤੇ ਭਵਿੱਖੀ ਯੋਜਨਾਵਾਂ ਦਾ ਖੁਲਾਸਾ ਕਰ ਰਹੀ ਹੈ, ਉਸ ਨਾਲ ਸਪਸ਼ਟ ਹੁੰਦਾ ਜਾ ਰਿਹਾ ਹੈ ਕਿ ਅਸਲ 'ਚ ਇਹ ਸਰਕਾਰ ਦੇਸ਼ ਅੰਦਰ ਸੰਘੀ ਢਾਂਚੇ ਦੀ ਜਗ੍ਹਾ ਇਕਾਤਮਕ ਤਰਜ਼ ਦੀ ਹਕੂਮਤ ਲਿਆਉਣਾ ਚਾਹੁੰਦੀ ਹੈ ਡੰਡੀ। ਇਸ ਇਕਾਤਮਕ ਪ੍ਰਣਾਲੀ ਅੰਦਰ ਵਿੱਤੀ, ਰਾਜਸੀ, ਸਮਾਜਿਕ ਤੇ ਦੂਸਰੇ ਸਭ ਅਧਿਕਾਰ ਕੇਂਦਰੀ ਸਰਕਾਰ ਦੇ ਹੱਥਾਂ 'ਚ ਕੇਂਦਰਿਤ ਹੋਣਗੇ, ਜੋ ਆਪਣੀ ਮਰਜ਼ੀ ਨਾਲ ਕਾਰਪੋਰੇਟ ਘਰਾਣਿਆਂ ਦੇ ਹਿੱਤਾਂ ਨੂੰ ਬੜ੍ਹਾਵਾ ਦੇਣ ਲਈ ਵਿੱਤੀ ਅਤੇ ਕੁਦਰਤੀ ਸਾਧਨਾਂ ਦੀ ਕਾਣੀ ਵੰਡ ਕਰੇਗੀ ਡੰਡੀ। ਇਸ ਪ੍ਰਣਾਲੀ ਅਧੀਨ ਹੀ ਵੱਖ-ਵੱਖ ਧਰਮਾਂ, ਬੋਲੀਆਂ, ਸੱਭਿਆਚਾਰਾਂ ਤੇ ਸਮਾਜਿਕ ਰਸਮੋ ਰਿਵਾਜਾਂ ਦੇ ਅਨੁਯਾਈ ਲੋਕ ਜ਼ੋਰ ਜ਼ਬਰ ਨਾਲ ਹਿੰਦੂਤਵਾਦੀ ਵਿਚਾਰਧਾਰਾ 'ਚ ਸੌਖਿਆਂ ਹੀ ਪਰੋਏ ਜਾ ਸਕਣਗੇ ਡੰਡੀ। ਲੋਕਾਂ ਦੇ ਸੱਭਿਆਚਾਰ ਤੇ ਮਾਤ ਭਾਸ਼ਾਵਾਂ ਨੂੰ ਖਤਮ ਕਰਕੇ ਸਨਾਤਨੀ ਕਰਮ ਕਾਂਡ ਤੇ ਸੰਸਕ੍ਰਿਤ, ਹਿੰਦੀ ਭਾਸ਼ਾ ਨੂੰ ਥੋਪਣਾ ਸੰਘ ਦਾ ਏਜੰਡਾ ਹੈ ਡੰਡੀ। ਅਜਿਹੀਆਂ ਸਥਿਤੀਆਂ 'ਚੋਂ ਹੀ ਜਮਹੂਰੀ ਤੇ ਧਰਮ ਨਿਰਪੱਖ ਸਮਾਜਿਕ ਤਾਣੇ ਬਾਣੇ ਦੀ ਥਾਂ ਤਾਨਾਸ਼ਾਹੀ ਤੇ ਫਿਰਕੂ ਵੰਨਗੀ ਦੀ ਰਾਜ ਸੱਤਾ ਦਾ ਜਨਮ ਹੁੰਦਾ ਹੈ ਡੰਡੀ ਪਹਿਰਾ। ਕੇਂਦਰੀ ਸਰਕਾਰ ਵੱਲੋਂ ਵਿੱਦਿਆ ਤੇ ਖੇਤੀਬਾੜੀ ਵਰਗੇ ਰਾਜਾਂ ਦੇ ਅਧਿਕਾਰਾਂ ਵਾਲੇ ਵਿਸ਼ਿਆਂ ਤੇ ਇਸ ਤਰ੍ਹਾਂ ਕਾਨੂੰਨ ਬਣਾਏ ਜਾ ਰਹੇ ਹਨ ਜਿਵੇਂ ਇਹ ਕੇਂਦਰੀ ਸੂਚੀ 'ਚ ਸ਼ਾਮਿਲ ਵਿਸ਼ੇ ਹੋਣ ਡੰਡੀ। ਇਸ ਪਹੁੰਚ ਨਾਲ ਹੀ ਖੇਤੀਬਾੜੀ ਤੇ ਖਪਤਕਾਰਾਂ ਨਾਲ ਸੰਬੰਧਿਤ ਤਿੰਨ ਕਾਨੂੰਨ ਬਿਨਾਂ ਕਿਸੇ ਗਹਿਰੇ ਵਿਚਾਰ ਵਟਾਂਦਰੇ ਦੇ ਪਾਸ ਕਰਵਾਏ ਗਏ ਹਨ ਡੰਡੀ। ਕੇਂਦਰ ਵੱਲੋਂ ਐਲਾਨੀ ਗਈ ਨਵੀਂ ਵਿੱਦਿਅਕ ਨੀਤੀ ਵੀ ਰਾਜਾਂ ਦੇ ਅਧਿਕਾਰਾਂ ਉੱਪਰ ਸਿੱਧਾ ਡਾਕਾ ਹੈ ਡੰਡੀ।
ਕਰਨਾਟਕ, ਮੱਧ ਪ੍ਰਦੇਸ਼, ਰਾਜਸਥਾਨ, ਗੋਆ ਤੇ ਮਹਾਰਾਸ਼ਟਰ ਵਿੱਚ ਜਿਸ ਢੰਗ ਨਾਲ ਵਿਰੋਧੀ ਧਿਰਾਂ ਨੂੰ ਰਾਜ ਸਰਕਾਰਾਂ ਬਣਾਉਣ ਤੋਂ ਰੋਕਣ ਲਈ ਮੋਦੀ ਸਰਕਾਰ ਨੇ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਪੈਸੇ ਤੇ ਸਰਕਾਰੀ ਏਜੰਸੀਆਂ ਦੀ ਦੁਰਵਰਤੋਂ ਕੀਤੀ, ਉਸ ਨਾਲ ਦੇਸ਼ ਦੀਆਂ ਜਮਹੂਰੀ ਕਦਰਾਂ ਕੀਮਤਾਂ ਨੂੰ ਵੱਡਾ ਧੱਕਾ ਲੱਗਾ ਹੈ। ਡੰਡੀ। ਰਾਜਪਾਲਾਂ ਨੇ ਸੰਵਿਧਾਨਿਕ ਅਹੁਦੇ ਦੀ ਦੁਰਵਰਤੋਂ ਇੱਕ ਸੰਘ ਪ੍ਰਚਾਰਕ ਵਾਂਗ ਕੀਤੀ ਹੈ, ਜਿਨ੍ਹਾਂ ਨੇ ਆਪਣੇ ਸੰਵਿਧਾਨਿਕ ਫਰਜ਼ਾਂ ਤੇ ਅਧਿਕਾਰਾਂ ਤੋਂ ਪੂਰੀ ਤਰ੍ਹਾਂ ਉਲਟ ਜਾ ਕੇ ਭਾਜਪਾ ਦੀ ਖੇਡ ਨੂੰ ਸਫਲ ਕਰਨ ਦਾ ਯਤਨ ਕੀਤਾ ਹੈ। ਡੰਡੀ। ਆਜ਼ਾਦੀ ਤੋਂ ਬਾਅਦ ਦੇਸ਼ ਦੇ ਸੰਵਿਧਾਨ 'ਚ ਧਰਮ ਨਿਰਪੱਖ, ਜਮਹੂਰੀ ਤੇ ਸੰਘੀ ਤਰਜ਼ ਦੀ ਹਕੂਮਤ ਦਾ ਸੰਕਲਪ ਆਜ਼ਾਦੀ ਅੰਦੋਲਨ 'ਚ ਵੱਖ-ਵੱਖ ਧਰਮਾਂ, ਜਾਤੀਆਂ, ਫਿਰਕਿਆਂ, ਬੋਲੀਆਂ ਤੇ ਸੱਭਿਆਚਾਰਾਂ ਵਾਲੇ ਲੋਕਾਂ ਦੀ ਸ਼ਮੂਲੀਅਤ ਦਾ ਹੀ ਸਿੱਟਾ ਹੈ। ਡੰਡੀ। ਅਨੇਕਾਂ ਭਿੰਨਤਾਵਾਂ ਵਾਲੀ ਲੋਕਾਈ ਅੰਗਰੇਜ਼ਾਂ ਦੀ ਗੁਲਾਮੀ ਤੋਂ ਆਜ਼ਾਦ ਹੋਣ ਲਈ ਆਪਣੇ ਧਰਮ, ਭਾਸ਼ਾ, ਸੱਭਿਆਚਾਰ ਤੇ ਜੀਵਨ ਸ਼ੈਲੀ ਸੰਬੰਧੀ ਬਿਨਾਂ ਕਿਸੇ ਭਿੰਨ ਭੇਦ ਦੇ ਸੁਤੰਤਰਤਾ ਸੰਗਰਾਮ 'ਚ ਸ਼ਾਮਿਲ ਹੋਈ ਸੀ। ਡੰਡੀ ਸਟਾਪ।